ਇਹ ਗਾਂ ਛੋਟੀ ਜਿਹੀ ਉਹ ਤਾਂ।
ਕਿਆ?
ਇਹ ਛੋਟੀ ਜਿਹੀ, ਇਹਦੀ ਕਿਆ ਨਸਲ ਹੈ?
ਦੇਖ ਤਾਂ ਕਿਹੜੀ ਨਸਲ ਹੈ ਇਹ?
ਇਹ ਤਾਂ ਮੈਨੂੰ ਪੁੱਠੀ ਜਿਹੀ ਲੱਗਦੀ ਆ।
ਪੁੱਠੀ ਜਿਹੀ ਨਸਲ ਦੀ ਬਹੁਤ ਵਧੀਆ ਚੀਜ਼ ਹੈ ਇਹ।
ਵਧੀਆ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਵਿੱਚ। ਤੇ ਆਪਾਂ ਆਏ ਹੋਏ ਤੇ ਬਾਈ ਝੱਲੀ ਵਾਲੀ ਮੋਟਰ ਪਰ, ਹਰਸ਼ ਵੀਰ ਹੋਰਾਂ ਦੀ ਪਰ। ਤੇ ਇਹ 85 ਗੰਨਾ ਹਰਸ਼ ਵੀਰ ਹੋਰਾਂ ਦਾ।
ਕਿਹੜਾ ਗੰਨਾ?
85।
18 ਸਾਲਿਆ, 85।
18 ਔਰ 85 ਕਿੱਧਰ ਹੈ?
85 ਨਹੀਂ ਹੈਗਾ।
ਅੱਛਾ। ਬੜਾ ਕੰਮ ਖਰਾਬ ਕਰਿਆ ਬਾਈ। ਹੈਂ?
ਕਾਇਮ ਹੈ।
ਹਾਂਜੀ, ਹਾਂ।
ਇਹ ਹੈਗਾ 18।
ਅੱਛਾ ਜੀ।
218, ਨਾ, 118।
118।
118 ਗੰਨਾ ਇਹ ਆ। ਉੱਥੇ 95 ਆ, 85 ਵੀ ਹੈਗਾ ਉੱਧਰ।
85 ਵੀ ਹੈਗਾ ਹੈ।
ਆਹ ਦੇਖ ਇੱਧਰ ਜੀਰੀ ਲੇਟ ਲੱਗੀ ਜਿਹੜੀ 26 ਆਪਣੀ।
ਬੂਝਾ ਸੋਹਣਾ ਮਾਰਿਆ ਵੇ ਨੇ।
ਬੂਝਾ ਪੂਰਾ ਹੈ ਨਾ?
ਹਾਂ।
ਤੁਹਾਡੇ ਵਾਲੀ ਜੀਰੀ ਠੀਕ ਆ।
ਹਾਂਜੀ, ਹਾਂ।
ਕੱਦ ਤਾਂ ਬਥੇਰਾ ਕਰਿਆ ਵਾ ਗੰਨੇ ਨੇ ਇਹਨੇ।
ਹੋ ਜਾਣਾ ਨੇ। ਇਹਨੇ ਬਰਸਾਤਾਂ ਮਾ ਤਾਂ ਹੁੰਦਾ ਇਹ। ਆਹੀ ਤਾਂ ਦਿਨ ਹੁੰਦੇ ਤੇ ਵਧਣੇ ਦੇ।
ਹਾਂ, ਅੱਸੂ ਚ ਦਿਖਣਾ ਹਲੇ ਤਾਂ। ਤੈਨੂੰ ਬਣਾ ਦੇਣਾ ਪੂਰਾ ਖੇਤੀ ਵਾਲਾ ਵੀ ਕੰਮ।
ਹਾਂਜੀ, ਹਾਂ। ਬਣਾ ਦਿਓ ਮੈਨੂੰ ਐਨ।
ਤੈਨੂੰ ਸਿਖਾ ਦੇਣੀ ਖੇਤੀ ਕਰਨੀ ਹੁਣ।
ਭਾਈ ਤਾਂ ਬੁਰਾ ਹਾਲ ਹੋਇਆ ਟਰੈਕਟਰ ਹੈਗਾ ਨਾ।
ਭਾਈ ਦੇਖ ਲੈ, ਗੰਨਾ ਕੱਢਣਾ ਔਰ ਇਹਨੂੰ ਬੁਰਾ ਤਾਂ ਹਾਲ ਹੋਣਾ ਹੀ ਦਾ। ਪਾਣੀ ਤੇ ਨਿਕਲ ਜਵੇ ਹਾਲ, ਕਹੀ ਨਹੀਂ ਹੈਗੀ, ਨਹੀਂ ਕੱਢ ਦੇਣਾ ਬੈਲੀਆਂ ਦਾ ਤਾਂ। ਕਹੀ ਤਾਂ ਵਾਹੂੰਗੇ ਆਪਾਂ ਗੰਨੇ ਦੇ ਪਹਿਲਾਂ ਇੱਕ ਵਾਰ। ਇੱਕ ਵਾਰ ਨਾ ਗੰਨੇ ਦੇ ਪਹਿਲਾਂ ਇਹਦੀ ਵਾਹੀ ਕਰੂੰਗੇ ਪਹੀਆਂ ਦੀ।
ਅੱਛਾ।
ਫੇਰ ਗੰਨਾ ਕੱਢੂੰਗੇ ਇਹਨੂੰ।
ਤਾਂ ਕਿਤੇ ਜਾ ਕੇ ਕਹਿ ਉਰੇ 20 ਫੁੱਟ ਵੜਨਾ। ਕਿ ਨਹੀਂ ਤਾਂ ਇੱਥੇ ਹੀ ਰਹਿਣਾ ਪਹੀ 'ਚ। ਸਿੱਧੀ ਤਾਂ ਐਨ ਵਧੀਆ ਬਈ ਪਹੀ, ਇਹਦੇ ਵਰਗੀ ਹੈ ਹੀ ਨਹੀਂ ਗੰਨੇ ਵਾਸਤੇ ਤੁਹਾਡੇ।
ਬਾਹ ਲੈਣੀ ਆਪਾਂ ਨੇ ਪਹੀ, ਸੈੱਟ ਕਰ ਦੇਣੀ।
ਵਾਹ ਕੇ ਸੈੱਟ ਹੋਊ ਇਹ ਤਾਂ।
ਉਹ ਹਲੇ ਤਾਂ ਬਰਸਾਤ ਪੈਂਦੀ ਆ, ਜਾਨੂੰ ਤਾਂ ਪਾਣੀ ਪੂਣੀ ਸੁੱਕ ਜਾਣਾ, ਜਾਨੂੰ ਗੰਨਾ ਵੱਢ ਹੋਣਾ।
ਹਾਂਜੀ, ਹਾਂ।
ਜਾਨੂੰ ਤਾਂ ਪਾਣੀ ਉਹ ਹੋ ਜਾਣਾ। ਚੱਲੀਏ?
ਹਾਂਜੀ।
ਆ ਦੇਖੀਏ ਜਾ ਕੇ ਕੰਮ ਕਾਰ ਕੋਈ, ਮੋਟਰ ਬੰਦ ਕਰਨਾ ਇਹਦੇ, ਸਵੇਰ ਦੀ ਚੱਲਦੀ ਸੀ, ਲਾਈਟ ਹੀ ਭੱਜ ਗਈ ਫਿਰ। ਸਵੇਰੇ ਚਲਾਉਂਗਾ ਦੁਬਾਰੇ, ਹੁਣ ਜੇ ਰਾਤ ਰੂਤ ਨੂੰ ਆ ਗਈ, ਨੱਕੇ ਟੁੱਟ ਜਾਣੇ। ਚੱਲ ਚੱਲੀਏ, ਆ ਜਾ।
ਜਿਹੜੇ ਹਿਸਾਬ ਨਾਲ ਹਨੇਰੀ ਚੱਲਦੀ ਐ।
ਹਵਾ ਆ ਗਈ ਸੀ, ਹੁਣ ਤਾਂ ਮੌਸਮ ਸਾਫ਼ ਹੋ ਗਿਆ। ਪਹਿਲਾਂ ਹਵਾ ਆਈ ਹੈ ਜਦ ਭੱਜੀ।
ਉਹਦੇ ਰੇਨਬੋ ਨਿਕਲੀ ਹੋਈ।
ਹਾਂ, ਉਹ ਸਾਹਮਣੇ।
ਊਂ ਨਹੀਂ ਤਾਂ ਪੰਜਾਬੀ ਚ ਪੀਂਘ ਕਹਿੰਦੇ ਹੈ।
ਸੱਤ ਰੰਗੀ।
ਸੱਤ ਰੰਗੀ ਪੀਂਘ ਤੇਰੀ ਕੋਕੇ ਵਾਲੀਏ। ਇਹ ਆ ਭਾਈ ਬੱਚਾ। ਹੈ ਤਾਂ ਇਹ ਬੱਚਾ ਕਹਿੰਦਾ ਮੇਰੇ ਜੋਗਾ।
ਰੱਖਿਆ ਹੋਇਆ ਹੈ।
ਹਾਂਜੀ।
ਤੇਰੇ ਖਾਤਰ ਰੱਖਿਆ ਹੋਇਆ, ਲੈ ਜਾ ਮਰਜ਼ੀ।
ਇਹ ਕਹਿੰਦਾ ਤਾਂ ਹੈ ਮੈਨੂੰ।
ਹਾਂ, ਲੈ ਜਾ। ਮੈਂ ਠਾਰਾ ਹਟਦਾ ਦੇਖੀ ਜਾਂਦਾ ਇਹ।
ਹੋਰ।
ਹਾਂ। ਇਹ ਜਾ ਮੇਲਾ ਹੋਇਆ, ਦੇਖਦਾ ਕਹੀਂ ਨਾ ਸਾਲਾ ਇਹ।
ਚੱਲ ਮੈਂ ਕਰਦਾ ਡੈਡੀ ਨਾਲ ਗੱਲ।
ਹੈਂ?
ਕਰਦਾ ਡੈਡੀ ਗੱਲ। ਬਈ ਇਹ ਫੋਰ ਸੇਲ। ਆਹੋ। ਜਿਹਨੇ ਲੈਣਾ ਤਾਂ ਕਾਲ ਕਰਿਓ। ਜੋ ਸ਼ਰਧਾ ਹੋਈ ਉਹ ਦੇ ਦਿਓ।
ਇਹ ਗਾਂ ਛੋਟੀ ਜਿਹੀ ਉਹ ਤਾਂ।
ਕਿਆ?
ਇਹ ਛੋਟੀ ਜਿਹੀ, ਇਹਦੀ ਕਿਆ ਨਸਲ ਹੈ?
ਦੇਖ ਤਾਂ ਕਿਹੜੀ ਨਸਲ ਹੈ ਇਹ?
ਇਹ ਤਾਂ ਮੈਨੂੰ ਪੁੱਠੀ ਜਿਹੀ ਲੱਗਦੀ ਆ।
ਪੁੱਠੀ ਜਿਹੀ ਨਸਲ ਦੀ, ਬਹੁਤ ਵਧੀਆ ਚੀਜ਼ ਆਇਆ ਇਹ।
ਵਧੀਆ।
ਹਾਂ, ਮੈਂਸ ਵਰਗਾ ਦੁੱਧ ਇਹਦਾ ਗਾੜ੍ਹਾ।
ਅੱਛਾ।
ਹਾਂ, ਗਾੜ੍ਹਾ ਦੁੱਧ ਐਨ ਮੈਂਸ ਵਰਗਾ।
ਉਹ ਬੱਚਾ ਮੇਰੇ ਵਾਸਤੇ ਰੱਖਿਆ ਹੋਇਆ ਹੈ।
ਬੱਚਾ ਤੈਨੂੰ ਦੇ ਦੇਣਾ।
ਫੋਰ ਸੇਲ।
ਹੋਰ ਕਿਆ?
ਕਹੇ ਜੇ ਤੈਂ ਲੈਣਾ ਤਾਂ ਦੇਖ ਲੈ, ਕਹੇ ਜੇ ਹੋਰ ਨੂੰ ਦਵਾਉਣਾ ਤਾਂ ਦੇਖ ਲੈ।
ਦੇਖ ਲੈ, ਤੇਰੀ ਮਰਜ਼ੀ ਹੈ।
ਫੋਰ ਸੇਲ ਪਾ ਦਈਏ ਫਿਰ।
ਆਹੋ। ਇਹ ਬੱਦਲ ਸਾਹਿਬ ਬਹੁਤ ਆਇਆ ਤਾਂ ਲੱਗ ਲਓ।
ਹਾਂਜੀ ਹਾਂ। ਆਹ ਤੁਸੀਂ ਵੀ ਰੱਖਿਆ ਖਰਖਰਾ ਹੈ।
ਉਹ ਦੇ ਉੱਥੇ ਲਾਈਟ ਭਰਿਆ ਹੀ ਨਹੀਂ ਹੈਗਾ ਖੇਤ, ਜਾ ਕੇ ਆਏ ਤੁਸੀਂ?
ਭਰਿਆ ਤਾਂ ਹੈ ਇਹਦਾ ਇੱਕ
ਉੱਪਰਲਾ ਹੀ ਭਰਿਆ ਪਤਾ, ਹੇਠਲਾ ਨਹੀਂ ਭਰਿਆ।
ਜਿਹੜਾ ਮੋਟਰ ਦੇ ਸਾਹਮਣੇ ਹੈ, ਜੀਰੀ ਵਾਲਾ।
ਭਰਿਆ ਹੋਣਾ, ਫਿਰ ਹੇਠਾਂ ਤਾਂ ਨਹੀਂ ਗਏ ਤੁਸੀਂ?
ਨਾ।
ਉੱਥੇ ਮੋਟਰ ਦੇਖ ਕੇ ਬੰਦ ਕਰਕੇ ਆ ਗਏ ਹੈਂ। ਘੁੰਮ ਤਾਂ ਆਉਂਦੇ ਖੇਤ ਦੇ।
ਮੀਂਹ ਤਾਂ ਪਿਆ ਨਹੀਂ। ਉੱਥੇ ਉਹ ਟੋਏ ਬਹੁਤ ਪਾਏ ਹੋਏ ਟਰੈਕਟਰਾਂ ਨੇ।
ਉਹ ਤਾਂ ਸਾਨੂੰ ਰਸਤਾ ਤੈਨੂੰ ਪਤਾ ਹੀ ਹੈ, ਮੋਟਰਸਾਈਕਲ ਗਿਆ ਤਾਂ ਨਹੀਂ ਹੋਣਾ ਸਿਰੇ।
ਨਾ, ਐਂ ਤਾਂ ਲੈ ਗਿਆ ਉਹ, ਤੈਨੂੰ ਪਤਾ।
ਮੋਟਰ ਕੋਲ ਚਲੇ ਗਿਆ ਤਾਂ।
ਹਾਂ, ਤੈਨੂੰ ਪਤਾ ਛੱਡਦਾ ਉਹ।
ਠੀਕ ਹੈ ਜੀ। ਹੁਣ ਮੀਂਹ ਨੀ ਨਾ ਪਿਆ, ਕਈ ਦਿਨ ਹੋ ਗਏ, ਸੁੱਕ ਗਿਆ।
ਐ ਤਾਂ ਸੁੱਕੀ ਤੀ।
ਜੇ ਹੁਣ ਸੁੱਕ ਜਵੇ ਨਾ ਦੋ ਚਾਰ ਦਿਨ ਹੋਰ, ਮਾੜਾ ਮਾੜਾ ਰੂਟਾਵੀਟਰ ਘੁਮਾ ਦੇ ਉਹਦੇ ਉੱਪਰ।
ਉਹ ਤਾਂ ਕਹਿੰਦਾ ਮੈਂ ਜਦ ਗੰਨਾ ਵੱਢਣਾ, ਕਹਿੰਦਾ ਚੱਲ ਗੰਨਾ ਵੱਢਣਾ ਲੈ ਕੇ ਜਾਣਾ।
ਘੁੰਮ ਜਾਵੇ ਮਾੜਾ ਮਾੜਾ।
ਕਹਿੰਦਾ ਮੈਂ ਬਾਹ ਨਹੀਂ ਪਈ। ਕਹਿੰਦਾ ਪਹੀ ਬਾਹਣੀ, ਕਹਿੰਦਾ ਇੱਕ ਵਾਰ ਇਹ।
ਵਾਹ, ਬਾਹ ਕੇ ਬਣਨੀ ਗੱਲ। ਉਹ ਬਾਹਣੀ ਤਾਂ ਪੈਣੀ ਹੋ ਭਾਈ। ਠੀਕ ਨੀ?
ਭੱਜਦੀ ਐ ਇਹ ਤਾਂ। ਵਧੀਆ ਹੈ। ਕਿੰਨਾ ਕੁ ਭੱਜਦਾ ਇਹ?
ਉੱਚੀ ਚੌਕੀ ਨਾਲ ਲੱਗ ਜਾਂਦੀ ਹੈ। ਇਹਦਾ ਹੀ ਬੱਚਾ ਹੈ, ਇਹਦਾ ਹੀ ਹੈ।
ਇਹਦਾ?
ਹਾਂ।
ਪਿੱਠੂ ਹੈ, ਛੋਟਾ ਫਿਰ। ਮਾਰਦੀ ਐ, ਮਾਰਦੀ। ਮਾਰਦੀ ਐ ਇਹ ਤਾਂ। ਕਰਦਾ ਫਿਰ ਮੈਂ ਗੱਲ ਬਈ। ਫੋਰ ਸੇਲ। ਦੋ ਮੈਸਾਂ। ਅੰਨੇ ਤਾਂ ਠੀਕ ਹੈ ਜੀ।
ਠੀਕ ਨੀ ਗੱਲ?
ਸਿਆਲ ਮਾ ਤਾਂ ਤੁਸੀਂ ਅੰਦਰ ਤੇ ਕੱਢਦੇ ਹੀ ਨਹੀਂ ਹੋਣੇ।
ਨਹੀਂ, ਸਿਆਲ ਮਾ ਅੰਦਰ ਰਹਿੰਦੀਆਂ ਇਹ।
ਬਾਹਰੇ?
ਬਾਹਰ ਵੀ, ਅੰਦਰ ਵੀ।
ਉਹ ਤਾਂ ਕੰਮ ਸਿਸਟਮ ਆ ਤੁਹਾਡਾ ਖੁੱਲ੍ਹਾ।
ਉੱਥੇ ਬਹੁਤ ਮੱਛਰ ਹੋਣਾ ਜਿੱਥੇ ਤੁਹਾਡੇ ਡੰਗਰ ਹੈ।
ਹਾਂ।
ਨਹੀਂ, ਨਾ ਆ ਗਿਆ ਉੱਥੇ ਤੁਸੀਂ।
ਧੂਣੀ ਕਰ ਦਿੰਦੇ ਆ ਘਰ ਦੇ।
ਕਿਆ?
ਧੂਣੀ ਧਾਣੀ।
ਤੇ ਧੂੰਆਂ ਤਾਂ ਕਰ ਦਿੰਦੇ, ਉਹ ਖੇਤਾਂ ਕਰਕੇ ਜ਼ਿਆਦਾ ਹੋਊਗਾ।
ਹਾਂ।
ਇਹ ਪਿੰਡ ਦਾ ਫਰਕ।
ਹੁਣ ਬਗਲ ਕਰਨਾ ਉੱਧਰ, ਬਗਲ ਕਰ ਦੇਣਾ।
ਹਾਂ, ਉਹ ਖੇਤ ਪੈ
ਬਗਲ ਬਗਲ ਕਰਕੇ ਭਰਤ ਪਾ ਕੇ ਨੀਵਾਂ ਭਰ ਕੇ ਛੱਡ ਦੇਣੀ ਹੈ।
ਬਹੁਤ ਹੁੰਦਾ ਉੱਥੇ।
ਨੀਵਾਂ ਭਰ ਕੇ ਛੱਡ ਦੇਣੀ ਹੈ।
ਨਾ ਠੀਕ ਹੈ। ਆਹੋ। ਪੀ ਲੈ ਹੁਣ। ਸਵੇਰੋਂ ਪਾਣੀ ਨਹੀਂ ਪੀਤਾ ਇਹਨਾਂ ਨੇ।
ਅੱਛਾ।
ਹੁਣ ਪੀਣ ਲੱਗੀ ਆ ਪਾਣੀ ਇਹ। ਸਵੇਰੋਂ ਪੀਤਾ ਨਹੀਂ, ਮੂੰਹ ਨਹੀਂ ਲਾਇਆ ਇਹਨੇ ਪਾਣੀ।
ਮੂੰਹ ਵੀ ਨਹੀਂ ਲਾਉਂਦੀ ਇਹਨੀ।
ਹੁਣ ਵੀ ਸਾਲੀ ਨਖਰੇ ਕਰਦੀ ਹੈ ਜਾਂ।
ਇਹਨਾਂ ਦੇ ਬਈ ਆਹੀ ਚੱਕਰ ਹੈ ਜੀ, ਇਹ ਨਖਰੇ ਕਰਦੀਆਂ।
ਪੀ ਲੈ।
ਚੱਕਰ ਪਤਾ ਕਿ ਹਰਾਈ ਪੈਂਦੀ ਹੈ ਦੋ ਤਿੰਨ ਦਿਨ ਨਿਰੀ ਉਹ।
ਅੱਛਾ ਜੀ।
ਉਹਦੇ ਕਰਕੇ ਪਾਣੀ ਘੱਟ ਪੀਂਦੀ ਹੈ।
ਵੀ ਹੁਣ ਹਰੇਈ ਪੈਣੀ ਪਾਣੀ ਪੀ ਕੇ।
ਜੇ ਪਾ ਤੂੜੀ ਫੇਰ ਮਿੱਠੀਆਂ ਹੁੰਦੀਆਂ ਉਹਦੇ ਨੂੰ।
ਕਿਉਂ ਤਾਂ ਤੂੜੀ ਸੁਕਾ ਦਿੰਦੀ ਆ।
ਹਾਂ। ਆਇਆ ਆਇਆ ਫਿਰ, ਆਇਆ ਆਇਆ ਆਇਆ, ਨਹੀਂ ਪੀਣਾ।
ਜੇ ਆਪਾਂ ਕੱਲੀ
ਹੈ ਨਖਰੇ ਕਰਨੀ।
ਜੇ ਆਪਾਂ ਕੱਲੀ ਚਾਹ ਦੇ ਬਗੈਰ ਪਕੌੜੀਆਂ ਖਾਉਂਗੇ, ਫਿਰ ਤਾਂ ਸੁੱਕੀ ਹੀ ਲੱਗਣੀ ਆ ਆਪਾਂ ਨੂੰ।
ਪੀ ਲਾ। ਛੀ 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 ਛੀ।
ਨਹੀਂ ਲੱਗਿਆ ਕਰਦੀ ਐ।
ਉਹ ਕਿੱਥੇ ਜੇ ਵੜਨਾ ਹੈ? ਪਾਣੀ ਪੀਣਾ ਪੀਆ, ਨਹੀਂ ਆ ਜਾ ਬਸ, ਸਿੱਧੀ ਗੱਲ ਹੈ। ਹਾਂ।
ਬੋਲਦੀ ਆ, ਮੇਰੇ ਕੋਲ ਨੂੰ ਆਂਦੀ ਆ। ਸਿੰਪਲ ਸੁਪਰ ਐਨ ਓਕੇ ਹੈ ਜੀ ਇਹ।
ਇੱਧਰ ਆ ਜਾ।
ਰੁੱਟ।
ਆਏ। ਇਹ ਆ ਜਾ।
ਇਹ ਨਹੀਂ ਆਂਦੀ। ਇਹ ਹੈ ਜੀ ਫੋਰ ਸੇਲ।
ਹਰ ਨਹੀਂ ਹੁੰਦਾ ਹੁਣ। ਜੇ ਤੈਨੂੰ ਪਾਣੀ ਲੇਗਾ ਮੈਂ ਪੀਤਾ ਨਹੀਂ ਹੋਊਗਾ, ਡੈਣ ਹੈ ਕਾਹਦੇ ਕਰਦੀ ਹੈ? ਹਰ ਜੀ। ਠੀਕ ਹੈ। ਆਇਆ ਆ ਜਾ, ਆ ਜਾ ਵੀ ਹੁਣ। ਅੱਜ ਗਰਮੀ ਬਹੁਤ ਸੀ।
ਹਾਂਜੀ ਹਾਂ, ਗਰਮੀ ਬਈ ਅੱਜ ਤਾਂ ਇਹ ਪੂਰੀ ਨੀਰੀ ਅੱਗ ਤੀ।
ਗਰਮੀ ਚੱਕ ਕੇ ਫੱਟੇ।
ਉਹ ਦੇਖ।
ਇੱਕ ਮਿਰਚਾਂ ਤੋੜ ਕੇ ਲਿਆਉਣੀ ਆਪਾਂ ਨੇ ਤੈਨੂੰ ਕਹਾ। ਹੈਲੋ।
ਹਾਂਜੀ।
ਮਿਰਚਾਂ ਤੋੜ ਕੇ ਲਿਆਉਣੀਆਂ ਮੋਟਰ ਪਰ ਤੇ।
ਅੱਛਾ ਜੀ।
ਇੱਥੇ ਮਿਰਚ ਘਟ ਗਈ ਹੁਣ।
ਇੱਥੇ ਲਾਉਂਗੇ ਹੈ?
ਲਿਫਾਫਾ ਲੈ ਕੇ ਜਾਣਾ, ਜਾਂਦੇ ਹੋਏ ਨਾ ਉੱਥੇ ਤੋੜ ਕੇ ਲਿਆਉਣੀ ਮਿਰਚਾਂ ਹਰੀਆਂ।
ਅੱਛਾ ਜੀ।
ਠੀਕ ਹੈ।
ਪਰ ਉਹ ਕੌੜੀ ਬਹੁਤ ਆ ਬਈ।
ਕੌੜੀ ਤਾਂ ਹੈ ਫਿਰ।
ਪੁਰਾਣਾ ਬੀਜ ਹੋਏ ਤਾਂ ਵੀ ਕੌੜੀ ਹੋ ਜਾਂਦੀ ਆ।
ਹਾਂ, ਹੁਣ ਮਿਰਚ ਲੰਬੀ ਘੱਟ ਹੁੰਦੀ ਆ, ਉਹ ਛੋਟੀ ਜਿਹੀ ਰਹਿੰਦੀ ਹੈ, ਜੌਂ ਮਿਰਚ ਬਣ ਗਈ ਹੁਣ।
ਅੱਛਾ ਜੀ।
ਕੌੜੀ ਹੋ ਗਈ, ਜ਼ਹਿਰੇ ਹੋ ਗਈ ਤਾਂ।
ਜਿੰਨੀ ਛੋਟੀ ਹੁੰਦੀ ਹੈ ਉਨੀ ਉਹ ਕੌੜੀ।
ਇਹ 6-7 ਸਬਜ਼ੀਆਂ ਪੈਂਦੀਆਂ ਤੀਆਂ, ਉਹ ਤਾਂ ਚਾਰੇ ਬਹੁਤ ਹੈ।
ਹਾਂਜੀ। ਅੱਛਾ ਜੀ।
ਇੰਨੀ ਕੌੜੀ ਹੈ।
ਘਰ ਦੀ ਸਬਜ਼ੀ ਵਧੀਆ ਹੁੰਦੀ ਆ।
ਲਾਈ ਵੀ ਘਰ ਦੀ ਸਬਜ਼ੀ ਇੱਕ ਵੀ ਨਹੀਂ।
ਇਹਦੇ ਪਤਾ ਹੀ ਰੱਜ ਲੈਂਦੇ ਹੁਣ ਸਾਰੇ।
ਬਾਗਬਾਨੀ, ਮੈਂ ਕਿਹਾ ਬਾਗਬਾਨੀ ਲਾਈ ਵੀ ਹੈਗੀ ਆ।
ਅੱਛਾ ਜੀ।
ਖੜਾ ਇੱਧਰ ਕਰ ਲੈ ਮੂੰਹ।
ਹੜ।
ਇਹਨਾਂ ਦਾ ਪਤਾ ਨਹੀਂ ਕਿਆ ਸਾਲਾ ਪੱਟ ਦਾ ਰੌਲਾ ਹੈ। ਸਾਰੇ ਕੋਲ ਖੜਦੇ ਫੇਰ ਵੀ ਟੱਕਰਾਂ ਮਾਰੀ ਜਾਂਦੇ ਇੱਕ ਦੂਜੇ ਹੈ।
ਇਹ ਮੈਨੂੰ ਦੇਖਦੀ ਅੱਜ ਵੀ ਕੀ।
ਤੂੰ ਤਾਂ ਦੇਖੇ ਨਹੀਂ ਜਾਂਦੇ ਇਹਨਾਂ ਨੇ।
ਚੰਦ ਕਿਹੜਾ ਦੇਖਦੇ ਆ, ਕਦੇ ਕਦੇ ਤਾਂ ਦੇਖਦੀ ਆ।
ਚੱਲੀਏ ਫਿਰ ਮੋਟਰ ਪਰ ਨੂੰ। ਲਿਫਾਫਾ ਚੱਕ ਫਿਰ, ਚੱਲ ਚੱਲੀ, ਆ ਜਾ।
ਹਾਂਜੀ ਹਾਂ, ਚੱਲਦੇ। ਚੱਕਦੇ ਫਿਰ ਮਿਰਚਾਂ ਦਿਖਾਉਂਦੇ ਫਿਰ। ਠੀਕ ਆ।
ਠੀਕ ਹੈ, ਆ ਜਾ ਫਿਰ।
ਠੰਡਾ ਤੈਂ ਬਣਾਣਾ।
ਉਹ ਬੰਦਾ ਹੀ ਸਭ ਲਾਉਣੀ ਆ ਜਾ ਕੇ ਉੱਥੇ।
ਹਾਂਜੀ, ਠੀਕ ਆ। ਜਿਹੜੀ ਤੈਂ ਮਿਰਚ ਦੇਣੀ ਉਹੀ ਖਾਊਂਗਾ।
ਮੈਂ ਜਿਹੜਾ ਦਊਂਗਾ ਦੋ ਮਿਰਚਾਂ ਹੋਰ ਖਾਣੀਆਂ।
ਹਾਂ ਬਸ।
ਠੀਕ ਹੈ, ਪੱਕੀ ਗੱਲ ਹੈ।
ਹਾਂਜੀ ਹਾਂ। ਹਾਂਜੀ ਹਾਂ।
ਮੈਂ ਠੀਕ ਹੈ।
ਜਿਹੜੀ ਉਹੀ ਦਿੱਤੀ ਉਹੀ ਖਾਊਂਗਾ ਮੈਂ।
ਮੈਂ ਤੈਨੂੰ ਦੱਸਤਾ ਵਾ।
ਨਹੀਂ, ਛੋਟੀ ਜਿਹੀ ਉਹ ਜਿਹੜੀ ਲੰਘ ਗਈ ਅੰਦਰ।
ਛੋਟੀ ਜਿਹੀ ਪਈ ਹੈ।
ਹਾਂ ਹਾਂ।
ਹਾਂ ਵੀ।
ਮੁਸਕ ਮਸਕ ਤਾਂ ਆਂਦਾ ਇਹਦਾ ਮਿਰਚ ਦਾ, ਜਿਹੜੀ ਮੈਂ ਫੜੀ ਵੀ ਹੱਥ 'ਚ।
ਖੜ ਜਾ ਤੂੰ ਹਲੇ, ਖੜ ਜਾ ਤੂੰ, ਤਾਂ ਹੁਣ ਸ਼ਰਤ ਲਾਈ ਜਾਂਦਾ ਮੈਂ ਇੱਥੇ ਖਾਣੇ ਦੀ। ਵੀ ਖਾਊਂਗਾ ਕਹਿੰਦਾ ਤੈਨੂੰ ਮੈਂ ਬੁਲਾਉਂਗਾ।
ਖਾਊਂਗਾ ਹੈ।
ਮੈਂ ਬੁਲਾਉਂਗਾ ਤੈਨੂੰ, ਦੱਸਤੀ ਗੱਲ।
ਹਾਂ, ਜਦੀ ਅੰਦਰ ਹੜ ਲਈ।
ਹਾਂ।
ਹਾਂ ਹਾਂ।
ਪਰ ਅੱਖਾਂ ਪਤਾ ਨਹੀਂ ਪਾਣੀ ਆਉਣਾ ਚਾਹੀਦਾ, ਸਰ ਸਰ ਨਹੀਂ ਹੋਣੀ ਚਾਹੀਦੀ।
ਕਾਤੇ ਕਾਤੇ ਖਾਣੇ ਦੀ ਗੱਲ ਹੋਈ ਆ।
ਖਾਣੇ ਦੀ ਹੋਣੀ ਆ ਫਿਰ, ਐਂ ਤਾਂ ਖਾਣੇ ਖਾਣੇ ਤਾਂ ਖਾਈ ਲੈਣੀ ਹੈ। ਜਿਹੜੀ ਗੱਲ ਮੈਂ ਕਹੀ ਤੈਨੂੰ ਉਹ ਹੈ, ਚੱਬਣੀ ਹੈ।
ਮਿਰਚ ਤਾਂ ਕੌੜੀ ਉਹ ਤਾਂ ਕਿਤੇ ਇੱਕਣਾ ਨਾ ਕਰ ਲਾ ਦੀ।
ਹਲੇ ਹੁਣ ਘੱਟ ਲੱਗਦੀਆਂ ਮਿਰਚਾਂ ਨਾ, ਫੁੱਲ ਆਇਆ ਹੋਇਆ ਇਹਨਾਂ ਨੂੰ।
ਜਿਹੜਾ ਅੱਧਲੀ ਸਾਈਡ ਮਿਰਚ ਹੈ ਉਹ ਹਲੇ ਬੂਟਾ ਛੋਟਾ, ਪਰਲੀ ਸਾਈਡ ਲੈਣ ਪੂਰੇ ਨੇ। ਥੱਲੇ ਵਾ ਕੇ ਤੋੜ।
ਛੋਟੀ ਹੈ, ਅੱਗੇ ਲੰਬੀ ਹੁੰਦੀ ਸੀ ਮਿਰਚ, ਹੁਣ ਛੋਟੀ ਹੋ ਗਈ, ਜੌਂ ਮਿਰਚ ਬਣ ਗਈ ਆ।
ਜਿੰਨਾ ਇਹ ਬੂਟਾ ਥੱਲੇ ਛੋਟਾ ਏ, ਜਿੰਨੀ ਮਿਰਚ ਇਹਦੀ ਉਨੀ ਉਹ ਕੌੜੀ ਆ।
ਹੋਰ।
ਬਸ ਮਿਰਚ ਤੇ ਦੇਖ ਹੀ ਤੋੜੀ।
ਹੁਣ ਜਦੋਂ ਹੁਣ ਗੱਗੇ ਨੂੰ ਚਾਹੀਦੀਆਂ ਇਹ।
ਅੱਛਾ।
ਹੁਣ ਤੂੰ ਤੋੜ ਕੇ ਫੜਾ ਕੇ ਆਉਣੀ ਉਹਨਾਂ ਦੇ ਘਰ।
ਫੜਾਇਆਂਗਾ।
ਫੜਾ ਠੀਕ ਹੈ?
ਹਾਂਜੀ ਹਾਂ।
ਆ ਟਾਈਮ ਲੱਗਦਾ ਇਕੱਲੇ ਬੰਦੇ ਨੂੰ ਤੋੜਨੇ ਨੂੰ। ਹੁਣ ਤੂੰ ਖੜਾ ਕੈਮਰਾ ਚੱਕ ਕੇ ਖੜ ਗਿਆ। ਹਾਂ।
ਖਾਊਂਗਾ ਮੈਂ ਤਾਂ ਬਸ ਖਾਊਂਗਾ।
ਉਹ ਲੱਗੀਆਂ ਬੜੀਆਂ ਤੋੜ ਜਮਾ।
ਹਾਂ ਹਾਂ। ਮੈਂ ਨਹੀਂ ਕਰਦਾ।
ਖਾਈ, ਤੈਨੂੰ ਮੈਂ ਕਹਿੰਦਾ ਖਾਈ।
ਖਾਣੇ ਹੀ ਫਿਰ। ਹੈਂ ਜੀ, ਲਾਣਾ ਫਿਰ ਪੰਗਾ।
ਤੂੰ ਤਾਂ ਕਹਿ ਲੈ ਪੰਗਾ, ਮੈਂ ਤਾਂ ਕਹਿ ਮੁੱਕਦਾ ਤੂੰ ਐ।
ਇੱਥੇ।
ਉਹ ਤੂੰ ਕੱਲ ਨੂੰ ਲੈ ਕੇ ਜਾਣਾ ਤਾਂ ਬੰਦਾ ਫੱਟੜ ਕਰ ਦੇਣਾ, 10,000 ਹੋਰ ਲਾਉਣਾ ਪੈ ਜਾਣਾ ਛੱਡ ਦਾ।
ਠੀਕ ਹੈ, ਮੈਂ ਤਾਂ ਨਹੀਂ ਕਿਹਾ ਸਾਲੇ ਨੂੰ। ਕਹਿੰਦਾ ਮਿਰਚਾਂ ਦੇ, ਮੈਂ ਕਹਿੰਦਾ ਮਿਰਚਾਂ ਦੀ ਸ਼ਰਤ ਲਾ ਗਿਆ, ਮਿਰਚ ਖਾਊਂਗਾ। ਮੈਂ ਕਿਹਾ ਮਿਰਚ ਮੈਂ ਆਪਣੇ ਪਸੰਦ ਦੀ
ਆਵੇ
ਰਹਿਣ ਦੇ
ਦਊਂਗਾ।
ਕਹਿੰਦਾ ਛੱਤ ਲਾਣੀ।
ਨਾ। ਉਦਣ ਜਦੋਂ ਮੈਂ ਗੋਲ ਗੱਪੇ 'ਚ ਖਲਾਈ ਤੀ, ਉਦਣ ਫਿਰ ਅਗਲੇ ਦਿਨ ਕਿਆ ਹੋਇਆ ਤਾਂ?
ਗਿਆ ਉਹਦਾ ਮੈਂ ਜ਼ਿਆਦਾ ਤੀ ਆ।
ਹਾਂ, ਜ਼ਿਆਦਾ ਸੀ ਯਾਰ।
ਜ਼ਿਆਦਾ ਮੈਂ ਤਾਂ ਕਿਹਾ ਵੀ ਦੋ ਮਿਰਚਾਂ ਖਾ ਲਾ ਤੂੰ। ਖਾ ਲਾ, ਮੈਂ ਠੰਡੇ ਤੈਨੂੰ ਮੈਂ ਬੁਲਾਉਂਗਾ।
ਇੱਕ ਦੀ ਗੱਲ ਕਰੀ ਆ, ਇੱਕ ਤਾਂ ਮੈਂ ਖਾ ਸਕਦਾ।
ਇੱਕ ਮਿਰਚ ਦੇ
ਖਾ ਲਾ, ਇੱਕ ਖਾ ਕੇ ਦਿਖਾ ਦੇ ਜਾ।
ਕਹਿ ਤੂੰ ਕੜਾਹ ਕਰੂ ਦਾ ਖਾ ਸਕਦਾ ਮਿਰਚਾਂ, ਕੜਾਹ ਕਰੂ ਦਾ ਖਾ ਸਕਦਾ
ਹਾਂ ਟੀਮ ਤੇ ਦੇਖ ਕੇ ਉਹ ਤੇ ਟੀਮ ਤੇ
ਜਾਂ ਖਾ
ਕਈ।
ਦੇਖ ਕੇ, ਟੀਮ ਤੇ ਦੇਖ ਕੇ,
ਮਿਰਚ ਦਾ ਇੱਕੇ ਖਾ ਤੂੰ ਜਾਂ ਛੱਡ। ਪੰਜ ਦੋ ਦੀ ਗੱਲ ਛੱਡ ਦੀ, ਇੱਕੇ ਖਾ ਕੇ ਦਿਖਾ ਮੈਨੂੰ।
ਥੱਲੇ ਦੇਖ ਕੇ ਟੀਮ ਤੇ।
ਟੀਨਾਂ ਤੇ ਪੈਰ ਨਾ ਪੜਾ ਲਈ ਉਰੇ।
ਉਧਰ ਚੱਲ ਜਾਓ, ਜਾਓ।
ਉੱਥੇ ਕੀ ਹਾਂ,
ਨਹੀਂ ਦਾਦੂ ਬੈਠਾ।
ਫੋਰ।
ਮੈਂ ਤਾਂ ਪੱਟੀਆਂ ਕਰਾਈ ਬੈਠਾ ਹੀ ਐ, ਟੀਨਾਂ ਦੀਆਂ ਕਰਾਈਆਂ ਵੀ ਐ।
ਆਹ ਦੇਖ ਲੈ, ਆਹ ਦੇਖ ਲੈ, ਪੱਟੀਆਂ ਪਹਿਲਾਂ ਹੀ ਕਰੀ ਫਿਰਦਾ। ਉਹ ਪੱਟੀ ਨਾਲ ਉਹ ਪਾਊਡਰ ਲਿਆ ਤਾਂ।
ਵਾਹ, ਇੱਕ ਤਾਂ ਹੀ ਦਿਖਾਈ ਐ ਮੈਂ ਹੁਣ।
ਯਾਰ ਲੋੜੇ ਨਹੀਂ ਹੈਗੀ ਇਹਨੂੰ ਤੇ ਪੱਟੀ ਨਹੀਂ ਤਾਂ ਮੈਂ ਕਿਹਾ ਤੇਰਾ ਜ਼ਖਮ ਸੁੱਕਣੇ ਨਹੀਂ ਦੇਣਾ।
ਓਏ ਉਹੀ ਮੈਂ ਇਹਨੂੰ ਕਿਹਾ ਟਾਂਕੇ ਵਾਲਾ ਪਾਊਡਰ ਲਿਆ ਯਾਰ, ਆਇਓ ਸੁਕਾਤੀ ਉਹਨੇ।
ਸਾਲਿਆ ਤੁਸੀਂ ਗਲਤ ਰੱਖਦੀਆਂ ਟੀਨਾਂ ਉਰੇ ਜਵਾਕਾਂ ਤੇ।
ਮੈਂ ਇੱਕ ਤਾਂ ਹੀ ਦਿਖਾਈ ਐ ਯਾਰ ਹੁਣ।
ਉਹ ਚਾਚੇ, ਉਹ ਪਾਊਡਰ ਪਾਊਡਰ ਲਿਆਇਆ ਕਿ ਨਹੀਂ?
ਚੱਲ ਟੰਗ ਦੇ ਕੱਲ ਨੂੰ ਯਾਰ ਪੈ ਜਾਂਦੇ ਆ। ਮੈਂ ਕਿੱਥੇ ਲਿਆ ਪਾਊਡਰ?
ਯਾਰ ਲੈ ਆ ਲਵਲੀ, ਤੇ ਇਹਨੇ ਇਹਦੇ ਫੜ ਕੇ ਸਟੋਰ ਤੇ ਇੰਨਾ ਕੁ ਆਉਂਦਾ, 2 ਦਿਨ ਚ ਸਿੱਕੜ,
ਜਦੇ ਸਭ ਸੈੱਟ ਹੋ ਜਾਣਾ।
ਸੁੱਕਾ ਜ਼ਖਮ ਆਇਆ।
2 ਦਿਨ ਚ ਸਿੱਕੜ। ਆ ਦੇਖ ਲੈ, ਜਮਾ ਹੀ ਭਰਤੀਆਂ ਮੇਰੇ।
ਸੁੱਕ।
ਮੈਂ ਕੋਈ ਟੀਕਾ ਨਹੀਂ, ਕੋਈ ਦਵਾਈ ਨਹੀਂ, ਕੋਈ ਟੱਪਾ।
ਉਹ ਮੈਂ ਤਾਂ ਦਿਨ ਮੈਂ ਤਾਂ ਲਾਉਂਦਾ, ਮੈਂ ਡੱਕਾ ਡੁੱਕਾ ਨਾ ਵੱਜੇ ਯਾਰ।
ਉਹਦੇ ਯਾਰ ਲਾਉਣੀ ਲਾਣੀ ਲਾਣੀ ਬਾਕੀ ਨੂੰ ਪੰਗਾ ਦਵਾਈ ਦਾ ਫਟਕੜੀ ਦੀ ਟੋਕ ਆ।
ਇਹਨੇ ਸੈੱਟ ਹੀ ਨਹੀਂ ਹੋਣ ਦੇਣਾ, ਪੱਟੀ ਨੇ ਨਹੀਂ ਸੈੱਟ ਹੋਣ ਦੇਣਾ ਇਹਦਾ, ਪੱਟੀ ਨੇ ਨਹੀਂ ਸੈੱਟ।
ਨਹੀਂ, ਫਟਕੜੀ ਲਾ ਲਾ। ਹਾਂ, ਪੰਜ ਵੀ
ਨਹੀਂ ਨਹੀਂ ਨਹੀਂ, ਨਾ ਤੇ ਭਗਤ ਦੇ ਗਾਣੇ ਹਟਕੜੀ ਲੈ ਲੈ, ਟਕੋਰ ਕਰ ਲੈ।
ਫਟਕੜੀ ਜਿਹੜੇ ਤੇ ਕੀ ਕਰ ਦੇਣਾ
ਫੜਕੜੀ ਲਾਈ ਹੋਈ ਦੇਖ ਲੈ, 50,000 ਚ ਪਈ ਆ।
ਕਰ ਲੈ ਜੀ ਸੈੱਟ ਹੁੰਦਾ।
ਅਣਗਹਿਲੀ ਨਾ ਕਰ।
ਲਿਆਉਂਦਾ ਅੱਜ।
2 ਦਿਨ ਚ ਸੁੱਕੂਗਾ, 2 ਦਿਨ ਚ ਦੇਖੀ ਤੂੰ।
ਉਹ ਜਾਕਮ ਦਾ ਸੁੱਕਿਆ ਹੋਇਆ ਯਾਰ, ਮੈਂ ਦਿਖਾਵਾ ਖੋਲ ਕੇ
ਉਹ ਜ਼ਖਮ ਨਹੀਂ ਹੈਗਾ ਇਹ। ਇਹ ਨਾ ਜਿਹੜੀ ਆਹ ਛਿੱਸੜ ਹੋਣਾ, ਜਦ ਉਤਰਨਾ ਇਹਨੇ ਫੇਰ ਹਰਾ ਹੋਣਾ, ਵਿੱਚੋਂ ਨਹੀਂ ਸੁੱਕਦਾ। ਉਹ ਪਾਊਡਰ ਐ ਭਰ ਦੇ ਵਿੱਚ, ਤੂੰ ਦੇਖੀ ਰਾਤੋਂ ਰਾਤ ਕਿੱਥੇ ਜਾਣੀ ਗੱਲ। ਨਾ ਕੋਈ ਦੁੱਖ ਨਾ ਤਕਲੀਫ ਫਿਰ।
ਲਿਆਉਂਦਾ, ਉਹ ਵੀ ਲਿਆਉਂਦਾ।
ਗਲੇ ਠੰਡੇ ਦਾ ਠੰਡਾ।
ਹੈ।
ਫਿਰ ਮੈਂ ਗਿਰ ਜੂਗਾ ਪੁੱਤ, ਥੱਲੇ ਬੈਠ।
ਬੜਾ ਡੂੰਘਾ ਕਰਨਾ ਪੈਣਾ ਜ਼ਖਮ ਨੂੰ।
ਉਹ ਬਾਈ ਜਾਕਮ ਤਾਂ ਹੁਣ ਹੈ ਨਹੀਂ, ਹੁਣ ਤਾਂ ਮੈਨੂੰ ਊਂ ਡਰ ਲੱਗੀ ਜਾਂਦਾ, ਇੱਕ ਦਿਨ ਸਾਲੀ ਕਿੱਕ ਵੱਜੀ ਮੇਰੇ ਮੋਟਰਸਾਈਕਲ ਨਾਲ, ਮਾਰੀ ਬੈਕ, ਉਹ ਕਿੱਕ ਨਾਲ ਫੇਰ ਮੇਰਾ ਪਾੜਤਾ ਪੈਰ।
ਫੇਰ ਹਾਂ।
ਹੁਣ ਮੈਨੂੰ ਐ ਡੱਕੇ ਤੇ ਵੀ ਡਰ ਲੱਗਦਾ ਜਾਂ ਹੁਣ ਫੇਰ ਗੁੰਦਰੀ ਜਾਂਦਾ।
ਤੇ ਪੁੱਠੀ ਸਾਈਡ ਤੇ ਪਹਿਲਾਂ ਕਿੱਕ ਮਾਰ ਕੇ ਬੈਠੇ ਕਰ।
ਕੋਈ ਨਾ, ਸਕੂਟਰੀ ਲਿਆਉਣੀ ਮੈਂ ਖੜੀ, ਕਿੱਕ ਵਾਲਾ ਕੰਮ ਹੀ ਚੱਕ ਦੇਣਾ।
ਸੈਲਫ ਵਾਲੀ ਕਿਹੜੀ ਲਿਆਉਣੀ?
ਸਾਲ ਫਾਲੀ ਲਿਆਉਂਗਾ, ਹੋਰ ਕੀ ਹੈ।
ਚਾਰਜ ਵਾਲੀ ਕਰੂੰਗਾ ਵਧਾਈਆਂ।
ਹਾਂ,
ਵਧਾਈਆਂ ਜੀ ਵਧਾਈਆਂ।
ਪਹਿਲੇ ਵਧਾਈਆਂ ਦੇ ਦੇ ਜਾ।
ਲੇਟ ਕਰੂੰਗੇ ਹਲੇ, ਲਿਆਉਂਗੇ।
ਚਾਹੀਦੀ ਆ ਰੋਪੜ ਰੂਪੜ ਨੂੰ ਬਾਈ, ਬਹੁਤ ਫਾਇਦਾ ਉਹਦਾ, ਸਮਾਨ ਸਮੂਨ ਰੱਖਣੇ ਨੂੰ ਲੋਟ ਆ ਬਹੁਤ।
ਸਕੂਟਰੀ ਦਾ ਤਾਂ ਫਾਇਦਾ, ਸਮਾਨ ਰੱਖ ਹੋ ਜਾਂਦਾ ਉਹਦਾ।
ਹੋਰ
ਜਿੱਕਣਾ ਮਰਜ਼ੀ ਚਲਾ ਲੈਂਦੇ ਨੇ ਵਧੀਆ ਫੇਰ ਉਹ ਯਾਰ ਇੱਕ ਪਹਿਲਾਂ ਮੁਰੇ ਇੱਕ ਪਿੱਛੇ।
ਮੋਟਰਸਾਈਕਲ ਦਾ ਕੁਛ ਨਹੀਂ ਰੱਖ ਹੁੰਦਾ, ਝੋਲਾ ਝਾਲਾ ਹੀ ਰੱਖ, ਝੋਲਾ ਬੰਨਣਾ ਪੈਂਦਾ ਉਹ ਵੀ, ਇਹਦੇ ਪੈਰਾਂ ਵੀ ਬਹੁਤ ਸਮਾਨ ਰੱਖ ਹੁੰਦਾ ਹੈ।
ਹਾਂ, ਧਿਆਨ ਨਾਲ ਹਾਂ।
ਠੀਕ
ਹਾਂਜੀ ਤਾਂ
ਹਾਂ
ਉਹ ਨਾਲੇ ਨਹੀਂ ਚੱਲਿਆ ਸੀ ਮੋਟਰ ਚਾਰਜ ਵਾਲੀ
ਹੈ
ਪਾਰਟੀ ਦੇਣੀ ਆ।
ਕੀ ਖਾਣਾ ਹੈ?
ਹਵੇਲੀ ਵੀ ਚੱਲੂਗੇ। ਉਰੇ ਦੱਸ ਕਿਆ ਖਾਣਾ ਤਾ ਹੁਣ?
ਇੱਕ ਬੰਦਾ ਸਕੂਟਰੀ ਨੂੰ ਲਾਉਣ ਲੱਗ ਗਿਆ, ਹਾਂ, ਚਾਰਜ ਵਾਲਾ ਸਿਸਟਮ ਮੋਟਰਾਂ ਨੂੰ।
ਉਰੇ ਦੱਸ ਕਿਆ ਖਾਣਾ?
ਉਹ ਬੈਟਰੀ ਵਾਲਾ ਹਲੀ 12 ਵੋਲਟ ਦੀ ਚਾਹੀਦੀ
ਹਾਂ ਹਾਂ,
ਜਮੈਂਟਰੀ ਲੈਣੀ ਆ?
ਹੈ, ਹੈ ਕਿ ਨਹੀਂ ਬਾਈ?
ਜਮੈਂਟਰੀ ਆ ਫਿਰ ਉੱਥੇ ਤੇ ਲਿਆਉਣੀ ਪੈਣੀ ਰੋਪੜ ਤੋਂ।
ਨਾ ਡਾਊਨ ਹੋਵੇ ਨਾ ਵਾਪਸ ਥੱਲੇ 12 ਵੋਲਟ ਦੀ ਬੈਟਰੀ ਚਾਹੀਦੀ ਹੈ।
ਤਕੜੀ ਚਾਹੀਦੀ ਹੈ।
ਰਾਤ ਨੂੰ ਚਾਰਜ ਸਾਡਾ ਜਿਹਨੂੰ ਜਿੱਥੇ ਮਰਜ਼ੀ ਤੇ ਸੁੱਟ ਜਾਣੀ ਫਿਰ।
ਉਹਦੇ ਕੋਲ ਮਿਲਦੀਆਂ ਨਹੀਂ ਤੇ ਨਾ ਭਾਈ, ਤੂੰ ਵੀ ਲਿਆ। ਜਮੈਂਟਰੀ ਉਹਦੇ ਕੋਲ ਹੈ ਨਹੀਂ। ਜੇ ਵਧੀਆ ਲੈਣੀ ਫਿਰ ਤਾਂ ਰੋਪੜ ਤੇ ਮਿਲਣੀ ਕੈਲਕੂਲੇਟਰ ਵਾਲੀ ਨਾਲ ਉਹਦੇ ਵਾਲੀ। ਤੈਨੂੰ ਮੈਂ ਆਪੇ ਲਿਆ ਦੇਣੀ ਕੱਲ ਨੂੰ, ਠੀਕ ਆ?
ਆਪਦਾ ਹੀ ਚੱਲਣ ਲਾ ਲੈਣੀ, ਆਵੇ ਤਾਂ ਮੋਟਰ ਲਾ ਲਈ।
ਨਾਰਮਲ ਤਾਂ ਕਿਆ ਫਾਇਦਾ ਫਿਰ ਪੈਸੇ ਲਾ ਕੇ ਤੇ।
ਨਹੀਂ ਸਾਲਾ ਦੂਏ ਜਿਹੀ ਸੂਰਜ ਵਾਲੀ ਚਾਹੀਦੀ ਹੈ।
ਵਧੀਆ ਲੈ ਕੇ ਯਾਰ, ਵਧੀਆ
ਸੂਰਜ ਵਾਲੀ, ਸੋਲਰ ਪੈਨਲ ਵਾਲੀ,
ਲੋਟ ਸਭ ਤੋਂ ਉੱਤਰੇ ਛਤਰੀ ਲੱਗੀ ਹੋਈ ਮੋਟਰਸਾਈਕਲ ਪਰ
ਕਿਸੇ ਬੱਚੇ ਕੋਲ ਹੋਵੇ ਨਾ
ਸੋਲਰ ਪੈਨਲ ਵਾਲੀ।
ਚਾਰਜ
ਨਾਲ ਦੀ ਨਾਲ ਚਾਰਜ, ਨਾਲੇ ਮੀਂਹ ਕਿਣੀ ਦਾ ਫਾਇਦਾ, ਕੈਮਰੇ ਲੱਗ ਜਾਣੇ ਇੱਕ ਤਰ੍ਹਾਂ ਦਾ।
ਆ, ਠੀਕ ਨਹੀਂ ਗੱਲ?
ਹਾਂਜੀ ਹਾਂ,
ਆਪਣੀ ਬੈਟਰੀ ਉਹਨਾਂ ਵੀ ਚਾਰਜ ਹੋਵੇ, ਸੂਰਜ ਨਾਲ ਵੀ ਚਾਰਜ ਹੋਵੇ ਉਹ।
ਉਹੀ ਲਿਆਉਣੀ ਫਿਰ ਰੋਪੜ ਤੇ ਮਿਲਣੀ।
ਹਾਂਜੀ ਹਾਂ।
ਮੈਂ ਫਿਰ ਸਿਖਰ ਦੁਪਹਿਰੇ ਤੁਰਨਾ ਪਏਗਾ ਨਾ, ਇਹ ਦੇਖ ਲੈ।
ਹਾਂ,
ਇਹ ਕਹਿੰਦੇ ਵੀ ਸਾਜਰੇ ਚੱਲੋ, ਸਾਜਰੇ ਵਾਲਾ ਕੰਮ ਨਹੀਂ ਜਾਂਦਾ ਲੱਗਾ।
ਪੁਰਾਣੀ ਦੇਖ ਲਈ।
ਵੀ ਦੁਪਹਿਰ ਨੂੰ ਚੱਲੋ।
ਅਸੀਂ ਦੁਪਹਿਰੇ ਚੱਲੋ,
ਜੇ ਆ ਗਿਆ ਮੀਂਹ ਸੂਰਜ ਭੱਜ ਕੇ ਦੇਖੀ ਜਾਏ।
ਖੜੇ ਰਹੋ, ਕਿ ਖੜੇ ਰਹੋ ਵੀ ਖੜ ਗਏ ਹੁਣ।
1000 ਰੁਪਏ ਵਾਲੀ ਵੀ
ਇਹਦੇ ਪਰ ਸੋਲਰ ਲਵਾ ਦੇ, ਮੈਂ ਤਾਂ ਕਹਿੰਦਾ ਪਲੇਟਾਂ
ਹੁਣ
ਹਾਂ ਜੀ।
ਰਹਿ ਗਈ।
ਹੋਰ ਮਿਸਤਰੀ ਲੱਗਾ ਵਾ ਉਹ ਉਹਦੀ ਕੁੜੀ ਨਾਲ ਖੋਹ ਲਿਆ
ਇੰਨਾ ਅਸੀਂ ਜ਼ੋਰ ਮਾਰਿਆ, ਭੱਜ ਨੱਠ ਚੱਲੀ, ਇੱਕ ਨੇ ਰਹਿ ਗਈ।
ਉੱਪਰ ਕਿਤਨਾ ਠੀਕ ਹੈ
ਉਹਦੇ ਕੋਲ ਪਤਾ ਨਹੀਂ
ਰਾਮ ਨੂੰ।
ਵੀ ਛਾਣ ਲਾਉਂਗਾ, ਛਾਣ ਲਾਉਂਗਾ ਕਹਿੰਦੇ ਹੈ।
ਉਹ ਨੂੰ ਠੰਡਾ ਬਣਾਉਂਗਾ ਇਹਨਾਂ ਦੇ।
ਚਲੋ ਬਾਕੀ ਬਾਈ ਠੀਕ ਆ, ਮਿਲਦੇ ਕਿਸੇ ਹੋਰ ਬਲੌਗ ਚ। ਧੰਨਵਾਦ।